ਮੇਰੇ ਸਰਵੇਟ ਹਾਂਜੀ ਕੀ ਮਾਮਲਾ ਸਰ ਇਕਲ ਭਾਈ ਵੇਟ ਸਰ ਹਾਂਜੀ ਕਲੋ ਨਿਤੀ 6 5 2024 ਨੂੰ ਐਸਐਸਓ ਜੋਧਿਆ ਵਾਲੇ ਇੰਸਪੈਕਟਰ ਜਸਵੀਰ ਸਿੰਘ ਦੀ ਪੇਂ ਦੀ ਪੁਲਿਸ ਪਾਰਟੀ ਵੱਲੋਂ ਇੱਕ ਦੋਸ਼ੀ ਨੂੰ ਮਨਾਖੀ ਆਪਣੀ ਰਾਜਮ ਜਿਹੜੀ ਹੈ ਇਹ ਵਿਸ਼ਾਲ ਕਲੋਨੀ ਕੱਕਵਾਲ ਦੀ ਰਹਿਣ ਵਾਲੀ ਹੈ ਇਹਨੂੰ ਅਰੈਸਟ ਕੀਤਾ ਇਰੇ ਕੋਲੋਂ 120 ਗ੍ਰਾਮ ਹੈਰੋਇਨ ਮਿਲੀ ਹੈ ਜਿਹੜਾ ਦੌਰਾਨੇ ਪੁਚਛਕਿਚ ਇਹ ਗੱਲ ਕਲੀਅਰ ਹੋਈ ਕਿ ਇਹਦੇ ਵਿੱਚ ਪਹਿਲਾਂ ਜਿਹੜੇ ਤਿੰਨ ਪਰਚੇ ਦਰਜ ਐ ਉਹਨਾਂ ਤਿੰਨਾਂ 'ਚ ਇਹ ਮੰਨਜੋ ਅਦਾਲਤ ਤੋਂ ਪਵਾੜਾ ਗ੍ਰਾਹ ਦਿੱਤੀ ਹੈ ਜਿਹੜੀ ਇੱਕ ਬੜੀ ਵੱਡੀ ਸਫਲਤਾ ਜੋ ਕੇ ਥਾਣੇ ਦੀ ਪੁਲਿਸ ਨੂੰ ਮਿਲੀ ਹੈ ਕਿ ਇੱਕ ਤਿੰਨ ਮੁਕੱਦਮਿਆਂ ਦੀ ਉਹ ਵੀ ਐਨਡੀਪੀਐਸ ਐਕਟ ਦੇ ਮੁਕੱਦਮਿਆਂ ਦੀ ਜਿਹੜੀ ਪੀਓਸੀ ਉਹਨੂੰ ਹੈਰੋਇਨ ਦੇ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ ਇਹ ਕਹਿੰਦੇ ਯੱਥੇ ਕੋਈ ਮਾਮਲਾ ਮੂਰਤ ਇਹਦੇ ਤੇ ਤਿੰਨ ਪਰਚੇ ਸੀ ਤਿੰਨਾਂ ਦੇ ਵਿੱਚ ਹੀ ਇਹ ਭੌੜੀ ਹੈ ਇਹ ਜਿਹੜਾ ਇੱਕ ਤੁਹਾਨੂੰ ਯਾਦ ਹੋਣਾ ਹੈ ਕਿ ਬਿਰਜੂ ਜੀ ਸੀ ਉੰਮਰ ਸੀ ਪਹਿਲਾਂ ਉਹਦੇ ਤੇ ਵੀ ਕਾਫੀ ਪਰਚੇ ਸੀ ਉਹਦੇ ਪਰਿਵਾਰ ਦੀ ਹੀ ਇੱਕ ਇਹ ਇੱਕ ਸ਼ਾਖਾ ਹੈ ਮਤਲਬ ਉਹਦੀ ਦੋਤੀ ਹੈ ਇਹਦੇ ਪਰਵਾਸ ਤੋਂ ਹੋਰ ਬੰਦਾ ਹੀ ਕੰਮ ਕਰਦਾ ਹੈ ਇਹ ਸਾਰਾ ਖਾਨਦਾਨੀ ਕਰਦਾ ਹੈ ਇਹਦੇ ਘਰ ਵਾਲੇ ਤੇ ਵੀ 12-13 ਪਰਚੇ ਦਰਜ ਨੇ ਪੱਲਾ ਕਨੇ ਪਰਚੇ ਦਰਜ ਸੀਗੇ ਇਹਦੇ ਤੇ ਐਨਡੀ ਦੇ ਦਰਜ ਹੈ ਇੱਕ ਦੋ ਪਰਚੇ ਜੋਧੇ ਵਾਲੇ ਨੇ ਤੇ ਇੱਕ ਸ਼ਾਖਾ ਹੈ ਬੋਰਾਂ ਦਾ ਇਹ ਕਿ ਕਿ ਫਸਲਾਈ ਜ਼ਿਆਦਾ ਮੇਨ ਇਹਨਾਂ ਟਾਰਗੇਟ ਕਿਹੜੇ ਏਰੀਆ ਨੂੰ ਕਰਦੇ ਸੀਗੇ ਸਟੋਰ ਕਰਕੇ ਸਾਰੇ ਪਾਸੇ ਕਰਦੇ ਸੀ ਜਿਸ ਤਰ੍ਹਾਂ ਸੀ ਮੌਕਾ ਮਿਲ ਜਾਂਦਾ ਉਹ ਸਾਰੇ ਕੋਸੇ ਕਰਦੇ ਫੜੀ ਜਿਵੇਂ ਪੁਲਸੇ ਅਸੇ ਕਰੇਗੀ ਫੜੀ ਕਿਵੇਂ ਗਈ ਨਹੀਂ ਪੁਲਸ ਤੇ ਇਹ ਇਨਫੋਰਮੇਸ਼ਨ ਦੇ ਆਧਾਰ ਤੇ ਫੜੀ ਕਿ ਪਤਾ ਲੱਗਿਆ ਸਾਰੇ ਲੈ ਕੇ ਕਿੱਥੋਂ ਹੁੰਦੇ ਸੀਗੇ ਉਹ ਹੁਣ ਅੱਜ ਪੇਸ਼ ਕੀਤੀ ਹੈ ਰਿਮਾਨ ਲਿਆ ਤੇ ਅੱਜ ਰਿਮਾਨ ਤੋਂ ਆ ਦੇ ਸਾਰਾ ਕਲੀਅਰ ਕਰਾਂਗੇ ਕਿਥੋਂ ਲੈ ਗਿਆਂ ਦੀ ਅਬਜੈਕਟਿਵ ਨੂੰ ਦੇਸੀ ਕੀ ਆਪ ਨਸ਼ਾ ਕਰਨ ਦੀ ਆਦਤ ਨਹੀਂ ਨਹੀਂ ਆਪ ਮੈਨਾ ਨਹੀਂ ਕਰਦੀ ਹੈ ਤੇ ਲੂਨ ਤੋਂ ਦੱਸਣ ਨੂੰ ਲੋਕਾਂ ਨੂੰ ਲੂਨਾਂ ਕਰਦੀ ਬੇਸਿਕਲੀ ਇਹ ਫੋਲ ਕਲਾਸ ਟੂ ਕਲਾਸ ਜੀ ਕੀ ਕੀ ਤਾਨੋਚ